ਜੇ ਬੜਾ ਡੱਲਾਂ ਦਾ ਭੋਲਾ ਮਾਲ ਖਾ ਕੇ ਵਾਇਆ, ਦੇਖੀ ਤੋਤੇ ਵਾਂਗੂ ਬੋਲਦਾ।
ਜਦ ਮਗਰਾ ਮਾਲ ਮੂਲ ਤਾਂ ਮੈਂ ਕਦੇ ਖਾਦਾ ਨਹੀਂ, ਨਾ ਹੀ ਆਪਾਂ ਨਸ਼ਾ ਕਰੀਏ ਤੇ ਨਾ ਹੀ ਆਪਾਂ ਕਿਸੇ ਨੂੰ ਹੋਰ ਨੂੰ ਕਰਨ ਦਈਏ।
ਓਏ ਨਸ਼ਾ ਥੋੜੀ ਆ ਇਹ ਤਾਂ, ਸਰੂਰ ਜਾਊ ਤੈਨੂੰ।
ਕਾਨੂੰ ਮੱਗਰਾ, ਤੇਰੀ ਸਲਾਹ ਲਈ ਬਹੁਤ ਬਹੁਤ ਧੰਨਵਾਦ।
ਮੈਂਬਰਾ ਜਾਈ ਤਾਂ ਜਾਂਦੇ ਆ, ਹੁਣ ਮੇਰਾ ਧੌਲਾ ਕਰਾ ਦੀ ਉੱਥੇ।
ਕੋਈ ਨਾ ਸੱਤਿਆ, ਟੈਨਸ਼ਨ ਨਾ ਲੈ ਯਾਰ, ਮੈਂ ਤੇਰੇ ਨਾਲ ਆ।
ਮੈਂ ਅੱਜ ਸੱਤੇ ਨੂੰ ਸੰਭਾਲ ਕੇ ਦਿੰਨੇ ਆ ਯਾਰ ਭਲੇ ਖੜੇ।
ਕ- ਕਾਹਨੂੰ ਅਮਲੀ ਆ, ਮੈਂਬਰ ਬੰਦਾ ਨਾਲ ਆਉਂਦੇ, ਕਾਹਨੂੰ ਕੁਛ ਕਹਿਣਾ ਅੱਜ।
ਓ ਯਾਰ ਵਿੱਚ ਹੀ ਮੈਂਬਰ ਦੇ ਲਾ ਲਾਂਗੇ ਦੋ ਚਾਰ, ਕਹਿੰਦਾ ਪਤਾ ਲੱਗਦਾ ਹੈ।
ਨਹੀਂ ਦੀਪੂ ਯਾਰ, ਗੱਲ ਤਾਂ ਸੋਚਣ ਵਾਲੀ ਆ। ਮੱਗਰਾ ਮੈंने ਆਪਾਂ ਨੂੰ ਬਹੁਤ ਵਾਰ ਕਹਿਤਾ ਵੀ ਕਦੇ ਸਗੜਾ ਮੋਟਰਸਾਈਕਲ ਚੱਕੀ ਫਿਰਨਾ, ਕੋਈ ਚੱਜ ਦਾ ਮੋਟਰਸਾਈਕਲ ਲੈ ਕੇ ਆਣਾ, ਕੋਈ ਬੁਲਟ ਬਲਟ ਲਿਆ ਵਧੀਆ, ਤੂੰ ਖਾਂਦੇ ਪੀਂਦੇ ਘਰ ਦਾ ਮੁੰਡਾ। ਤੇ ਗੱਲ ਤਾਂ ਫਿਰ ਮੱਗਰ ਦੀ ਠੀਕ ਆ, ਚਲ ਮੰਨਿਆ ਮੱਗਰ ਤਾਂ ਅਮਲੀ ਬੰਦਾ ਹੈਗਾ। ਉਹ ਕੱਲ ਸੱਤਾ ਵੀ ਜਾਂਦਾ ਹੁੰਦਾ, ਭਾਨੀ ਮਾਰ ਗਿਆ ਮੋਟਰਸਾਈਕਲ ਨੂੰ। ਜੇ ਬਾਈ ਨਾਲ ਹੁਣ ਗੱਲ ਕਰਦੇ ਆ, ਇੱਕ ਡਰ ਬਾਹਲਾ ਦਾ ਬਾਈ ਨਾਲ ਗੱਲ ਕਰਦੇ, ਉਹ ਪੁੱਠਾ ਹੀ ਬੋਲਦਾ ਗਾ, ਮੂਹਰੇ ਬੋਲਦਾ ਗਾ। ਪਰ ਐਂ ਤਾਂ ਕੰਮ ਚੱਲਣਾ ਨਹੀਂ ਆ, ਗੱਲ ਤਾਂ ਕਰਨੀ ਪੈਣੀ ਆ। ਔਰ ਰਹਿੰਦਾ ਖੁੰਦਾ ਬਾਪੂ ਧਰਨੇ ਤੇ ਵਗ ਗਿਆ, ਸਾਰੀ ਜ਼ਿੰਮੇਵਾਰੀ ਵੱਡੇ ਵੱਡੇ ਨੂੰ ਸਮਾ ਕੇ ਵਗ ਗਿਆ। ਕੀ ਕਰੀਏ ਫਿਰ? ਐਂ ਤਾਂ ਫਿਰ ਕੰਮ ਚੱਲਣਾ ਨਹੀਂ ਗਾ, ਗੱਲ ਤਾਂ ਕਰਨੀ ਪਊਗੀ। ਤੇ ਫਿਰ ਐਂ ਕਰ, ਐਂ ਕਰ, ਹਾਂ ਟਿੱਪੂ, ਫਿਰ ਐਂ ਕਰ, ਤੂੰ ਮੱਗਰਾਂ ਵਾਲੀ ਕੋਲ ਚੱਲ, ਮੱਗਰਾਂ ਵਾਲੀ ਤੈਨੂੰ ਕੋਈ ਸਲਾਹ ਦੇ ਸਕਦਾ। ਹਾਂ, ਉਹ ਵੀ ਕੋਈ ਰਾਹ ਪਾਊਗਾ ਆਪਾਂ ਨੂੰ। ਚੱਲ ਫਿਰ ਦੀਪੂ, ਮੱਗਰਾਂ ਵਾਲੀ ਕੋਲ ਚੱਲਦੇ ਆਂ। ਘਰੇ ਤੋਂ ਮਿਲਦਾ ਨਹੀਂਗਾ, ਖੇਤ ਖੂਤ ਹੀ ਹੋਊਗਾ, ਖੇਤ ਖੂਤ ਲੱਭ ਲਾਂਗੇ, ਉੱਥੇ ਕਿਤੇ ਬੈਠਾ ਹੋਊਗਾ ਖੇਤ। ਚੱਲ ਫਿਰ ਚੱਲਦੇ ਆਂ। ਜੇ ਘਰੇ ਆਵਾਂਗੇ ਯਾਰ ਮੋਟਰਸਾਈਕਲ ਚੱਕਣ ਹੁਣ, ਫੇਰ ਉੱਥੇ ਉਹੀ ਕਰੂਗਾ ਨਾ ਆਪਾਂ ਨੂੰ, ਮੱਗਰਾਂ ਵੀ ਤਾਨਾ ਮਾਰੂਗਾ ਮੋਟਰਸਾਈਕਲ ਨੂੰ। ਐਂ ਕਰ, ਮੋਟਰਸਾਈਕਲ ਛੱਡ ਪਰੇ, ਤੁਰਕੀ ਚੱਲਦੇ ਆਂ।
ਮੈਂਬਰਾ ਕਰੀਆਂ।
ਹੋਰ ਸੱਤੇ?
ਵਧੀਆ ਬਈ। ਬਈ ਮੇਰਾ ਕੰਮ ਆਇਆ ਤੇਰੇ ਕੋਲ ਮੈਂਬਰਾ। ਯਾਰ ਕੱਲ ਦਾ ਮੈਂ ਪੱਚੀ ਗੇੜੇ ਮਾਰ ਗਿਆ, ਨਾ ਤੇਰਾ ਫੋਨ ਲੱਗਦਾ ਨਾ ਯਾਰ ਸਰਪੰਚ ਸਾਹਿਬ ਪਤਾ ਨਹੀਂ ਕਿੱਧਰ ਗਏ ਹੋਏ, ਨਾ ਉਹ ਮਿਲਦੇ ਆ ਯਾਰ।
ਉਹ ਸੱਤੇ, ਪਤਾ ਕੀ ਹੋਇਆ ਯਾਰ, ਅਸੀਂ ਸਾਰੇ ਮੈਂਬਰ ਤੇ ਸਰਪੰਚ ਮੀਟਿੰਗ ਵਿੱਚ ਗਏ ਸੀ ਮਾਨਸਾ, ਹੁਣੀ ਆਏ ਆ ਬਸ।
ਮੈਂਬਰਾ ਹੋਰ ਤਾਂ ਗੱਲਾਂ ਛੱਡ ਯਾਰ, ਮੇਰਾ ਕੋਈ ਹੱਲ ਕਰਕੇ ਦੇ।
ਉਹ ਕੀ ਹੋ ਗਿਆ ਸੱਤੇ, ਤੂੰ ਤਾਂ ਬਾਹਲੀ ਘਬਰਾਇਆ ਫਿਰਦਾ ਯਾਰ।
ਪੁੱਛਣਾ ਮੈਂਬਰਾ, ਕੱਲ ਦੀਆਂ ਭਾਜੜਾਂ ਪਈਆਂ ਪਈਆਂ ਆ, ਬਹਿ ਕੇ ਗੱਲ ਕਰਦੇ ਆ।
ਆਇਆ, ਬਹਿ ਜਾਣਾ, ਇੱਥੇ ਹੀ ਬਹਿ ਜਾਣਾ।
ਮੱਗਰ ਯਾਰ, ਉਹ ਮੋਟਰ ਤਾਂ ਮਿਲਿਆ ਨਹੀਂਗਾ। ਚਲਾ ਤਾਏ ਕਈ ਮੋਟਰ ਦੇਖਦੇ ਆ, ਇੱਥੇ ਕਿਤੇ ਹੋਊ, ਚਾਚੂ ਧਰਦਾ ਹੋਊਗਾ।
ਓਏ ਆਪਣੀ ਚਾਹ ਤਰੀਏ। ਆਏ ਓਏ, ਹੱਡ ਗੋਡੇ ਦੁਖੀ ਜਾਂਦੇ ਸਾਰੇ ਯਾਰ, ਪਤਾ ਨਹੀਂ ਕੀ ਹੋਗਾ ਦੋ ਦਿਨ। ਓਏ ਆਏ ਹਾਏ, ਮਾਰ ਤੇ ਓਏ, ਉਹ ਡੱਬੀ ਤਾਂ ਦੀਦੀ ਨਹੀਂ ਯਾਰ, ਕਿੱਥੇ ਤਾਇਆ ਧਰ ਗਿਆ ਹੂੰ। ਆ ਪਈਆਂ। ਚੱਲ ਓਏ ਮਲੀਆ, ਓਏ ਚੱਲ ਮਚਾਈਏ ਅੱਗੋਂ ਏ, ਖੁੱਲ ਜਾ ਕਿਤਾ ਮਾਲ ਬਿਨਾ ਕਿਹੜਾ ਖੁੱਲਦਾ ਕੁਝ ਉੱਤੇ। ਇਹ ਮੱਚ ਪਈ ਓਏ, ਉਹ ਕਿੱਥੇ ਮੱਚਦੀਆਂ ਯਾਰ, ਆ ਗਿੱਲੀ ਆ ਤਾਂ।
ਲੈ ਮੱਗਰ ਤਾਂ ਆ ਬੈਠਾ ਯਾਰ। ਉਹ ਕੀ ਕਰੀਏ ਨਾਮ ਲਿਆ?
ਓਏ ਚਾਹ ਧਰਦਾ ਸੀ ਯਾਰ, ਤੂੰ ਕਹਿੰਦਾ ਪਤਾ ਦੀ ਪੁੱਤ ਪੈਰ ਤੇ ਪਰੇ।
ਮੈਂ ਤਾਂ ਬਾਈ ਮੱਗਰ ਤੇ ਤਾਂ ਇੱਕ ਕੰਮ ਆਇਆ ਸੀ ਯਾਰ।
ਓਏ ਅਮਲੀ ਦਾ ਕੀ ਕੰਮ ਤੇ ਪੈ ਗਿਆ ਤੈਨੂੰ?
ਹੈਗਾ ਕੰਮ ਇੱਕ।
ਚੱਲ ਆ ਬਹਿ ਜਾ, ਮੈਂ ਕੀ ਕਰਦਾ।
ਚਾਮਲੀਆ ਬਹਿ ਤੇ ਜਾਂਦੇ ਆ, ਆ ਜਾ ਤੂੰ ਵੀ ਬਾਇਆ ਯਾਰ, ਗੱਲਬਾਤ ਕਰਦੇ ਆ ਕੋਈ।
ਓਏ ਆ ਗਿਆ ਯਾਰ।
ਇੱਕ ਸਲਾਹ ਲੈਣੀ ਉੱਥੋਂ।
ਆਏ ਓਏ ਮਾਰ ਤੇ। ਓਏ ਅਮਲੀ ਤੋਂ ਕੀ ਸਲਾਹ ਲਏਗਾ ਤੂੰ?
ਆ ਜਾ ਆ ਜਾ।
ਮੈਂ ਤਾਂ ਪਹਿਲੇ ਹੀ ਮਾਲ ਮੁੱਕਿਆ ਪਿਆ ਯਾਰ।
ਓਏ ਲੈਣੀ ਆ ਸਲਾਹ ਤਾਂ ਇੱਕ, ਤੂੰ ਹੀ ਦੇ ਸਕਦਾ ਤੇ ਉੱਥੋਂ ਕੋਈ ਸਲਾਹ ਨਹੀਂ ਦੇ ਸਕਦਾ ਅਮਲੀਆ ਉਹ।
ਅੱਛਾ ਅੱਛਾ ਯਾਰ, ਓਏ ਅਮਲੀ ਬੰਦੇ ਨੇ ਕਾਹਦੀ ਸਲਾਹ ਲੈਣ ਆ ਗਿਆ ਤੂੰ ਯਾਰ?
ਕਾਹਨੂੰ ਅਮਲੀਆ, ਸੱਤਾ ਨਹੀਂਗਾ ਆਪਣੇ ਪਿੰਡ ਵਾਲਾ?
ਉਹ ਅੱਛਾ, ਚੋਗਲ ਖੋਰਾ।
ਉਹ ਕੱਲ ਮੇਰੇ ਕੋਲ ਖੇਤ ਆਇਆ ਸੀਗਾ ਸਬਜ਼ੀ ਲੈਣ।
ਅੱਛਾ।
ਤੇ ਉਹ ਮੈਂ ਉਹਨੂੰ ਨਾ ਰਿਸ਼ਤੇਦਾਰ ਦਾ ਮੰਗ ਲਿਆ ਨੰਬਰ ਉਹ ਤੋਂ।
ਓਏ ਉਹਦੇ ਰਿਸ਼ਤੇ ਦਾ ਨੰਬਰ ਕੀ ਕਰਨਾ ਸੀ ਤੈਂ?
ਉਹ ਮੈਂ ਸੁਣਿਆ ਸੀ ਆਪਣੇ ਪਿੰਡ 'ਚ ਉਹਨਾਂ ਰਿਸ਼ਤੇਦਾਰ ਦਾ ਮੋਟਰਸਾਈਕਲ ਸਰਵਿਸ ਬਾਹਲੀ ਵਧੀਆ ਕਰਦਾ ਗਾ।
ਓਏ ਯਾਰ, ਉਹ ਮੋਟਰਸਾਈਕਲ ਕਬਾੜ ਆ ਤੇਰਾ, ਤੂੰ ਨਵਾਂ ਕਿਉਂ ਨਹੀਂ ਲਿਆਉਂਦਾ ਯਾਰ?
ਓਏ ਉਹੀ ਤਾਂ ਮੈਂ ਸਲਾਹ ਲੈਣ ਆਇਆ ਗਾ। ਅਮਲੀਆ ਤੈਨੂੰ ਪਤਾ ਤਾਂ ਹੈਗਾ, ਮੇਰਾ ਬਾਪੂ ਤਾਂ ਵਗ ਗਿਆ ਯਾਰ ਧਰਨੇ ਤੇ।
ਧਰਨੇ ਤੇ ਗਿਆ ਹੋਇਆ ਉਹ?
ਹਾਂ, ਤੇ ਜਾਂਦਾ ਜਾਂਦਾ ਸਾਡੇ ਵੱਡੇ ਕੰਮ ਸਾਰਾ ਸਮਾ ਗਿਆ।
ਅੱਛਾ।
ਤੇ ਜਦੋਂ ਮੈਂ ਉਹਨੂੰ ਸਾਡੇ ਵੱਡੇ ਨਾਲ ਮੂਹਰੋਂ ਗੱਲ ਕਰਦਾ ਗਾ, ਉਹ ਮੂਹਰੋਂ ਪੁੱਠਾ ਹੀ ਜਵਾਬ ਦਿੰਦਾ।
ਉਹ ਥੁੰਡਲਾ ਹੈਗਾ ਤਾਂ ਕੱਬਾ ਹੀ ਆ ਯਾਰ।
ਉਹ ਹੋਰ ਯਾਰ।
ਓਏ ਡਰਨ ਵਾਲੀ ਗੱਲ ਆ, ਜੇ ਤੇਰਾ ਭਾਈ ਆ, ਜੇ ਬੜਾ ਡਰ ਲੱਗਦਾ ਭੋਲਾ ਮਾਲ ਖਾ ਕੇ ਵਾਇਆ ਦੇਖੀ ਤੋਤੇ ਵਾਂਗੂ ਬੋਲਦਾ।
ਜਦ ਮਗਰਾ ਮਾਲ ਮੂਲ ਤਾਂ ਮੈਂ ਕਦੇ ਖਾਦਾ ਨਹੀਂ, ਨਾ ਹੀ ਆਪਾਂ ਨਸ਼ਾ ਕਰੀਏ ਤੇ ਨਾ ਹੀ ਆਪਾਂ ਕਿਸੇ ਨੂੰ ਹੋਰ ਨੂੰ ਕਰ ਦਈਏ।
ਓਏ ਨਸ਼ਾ ਥੋੜੀ ਆ ਇਹ ਤਾਂ, ਸਰੂਰ ਜਾਊ ਤੈਨੂੰ। ਓਏ ਬਾਲਾ ਹੀ ਡਰ ਲੱਗਦਾ, ਮੈਂ ਕਰ ਲਾਂ ਤੇਰੇ ਬਾਈ ਨਾਲ ਗੱਲ।
ਕਾਹਨੂੰ ਕਾਹਨੂੰ ਬਾਈ, ਗੱਲ ਤਾਂ ਮੈਂ ਆਪ ਹੀ ਕਰੂੰਗਾ, ਤੂੰ ਕਾਹਨੂੰ ਕਰਨੀ ਆ?
ਓਏ ਮੈਂ ਲਾ ਤੂੰ ਕਰਦਾ ਨਹੀਂ, ਡਰਦਾ।
ਉਹ ਕਾਹਨੂੰ ਯਾਰ, ਹੁਣ ਕਰਨੀ ਪਊਗੀ ਆਪੇ ਕਰ।
ਮੈਂਬਰਾ, ਗੱਲ ਤਾਂ ਕੁਝ ਵੀ ਨਹੀਂ ਸੀ ਯਾਰ।
ਹਾਂ।
ਮੈਂ ਉੜਦੀ ਉੜਦੀ ਗੱਲ ਸੁਣ ਕੇ ਵੀ ਕੱਲੇ ਕਾ ਜਵਾਕ ਜਾ ਫਾਹਾ ਲੈ ਗਿਆ। ਮੈਂ ਗੱਲ ਸੁਣ ਕੇ ਮੈਂ ਕਿਹਾ ਯਾਰ ਉਹਨੇ ਮੱਗਰ ਨੇ ਕੋਈ ਕਹਿ ਨਾ ਦਿੱਤਾ ਹੋਵੇ ਉਹਨੂੰ ਕੁਛ ਗੱਲ ਕਹਿਤੀ ਹੋਵੇ।
ਹਾਂ,
ਮੈਂ ਕਿਹਾ ਯਾਰ ਉਹਨੇ ਜੁਗਾੜ ਜਿਹਾ ਲਾਉਣ ਨੂੰ ਕਿਹਾ ਸੀ ਵੀ ਲਮਕ ਲਿਆ ਕਰੀ ਤੂੰ, ਉਹਦਾ ਕਰਕੇ ਮੈਂ ਉਹਨੂੰ ਦੱਸਣ ਵਾਗਾ ਖੇਤ।
ਠੀਕ ਹੈ। ਠੀਕ ਹੈ।
ਇਹ ਦੱਸਣ ਵਾਗਾ ਯਾਰ, ਉਦੋਂ ਬਾਅਦ ਉਹ ਲੁੱਕ ਗਿਆ ਕਣਕ ਕੁਣਕ ਚ, ਦੋ ਤਿੰਨ ਦਿਨ ਉੱਥੋਂ ਨਿਕਲਿਆ ਨਹੀਂ ਸਰੋਂ ਚੋਂ, ਕਣਕ ਦੇ ਵਿੱਚੋਂ।
ਠੀਕ ਹੈ। ਹਾਂ।
ਤੇ ਇਹ ਗੱਲ ਸੁਣ ਕੇ ਯਾਰ ਉਹ ਮੇਰੇ ਤੇ ਗੁੱਸਾ ਕਰ ਗਿਆ, ਘਬਰਾ ਗਿਆ ਵੀ ਯਾਰ ਮੈਨੂੰ ਕਿਉਂ ਕਹੀ ਇਹ ਗੱਲ ਉਹਨੇ। ਉਹ ਯਾਰ ਦੀਪੂ ਕੋਲੇ ਗਿਆ, ਉੱਥੇ ਉਹਨੂੰ ਕਹਿ ਕੇ ਆਇਆ ਵੀ ਮੈਂ ਉਹਨੂੰ ਐਂ ਕਰੂੰਗਾ, ਉਹਨੂੰ ਕੁੱਟਮਾਰ ਕਰੂੰਗਾ ਉਹਦੀ। ਉੱਥੇ ਯਾਰ ਚਾਰ ਪੱਟੀ ਜਾਂਦਾ ਸੀ, ਉਹ ਚਾਰ ਪੱਟਣਾ ਮੇਰੇ ਮਗਰ ਲੈ ਕੇ ਮਗਰ ਪੈ ਗਿਆ। ਫਿਰ ਉੜਦੀ ਉੜਦੀ ਗੱਲ ਸੁਣੀ ਸੀ ਵੀ ਮੱਗਰ ਅਮਲੀ ਕੋਲੇ ਜੈਲਕਾ ਜਵਾਕ ਜਾ ਗਿਆ ਸੀਗਾ।
ਹਾਂ। ਠੀਕ ਹੈ।
ਉਹਦੇ ਕੋਲੇ ਗਿਆ ਸੀ, ਉਹਦੇ ਕੋਲੇ ਜਾ ਕੇ ਪਤਾ ਨਹੀਂ ਉਹਨੇ ਕੀ ਕਿਹਾ ਕੀ ਨਾ, ਆਉਣ ਸਾਰ ਉਹਨੇ ਆ ਕੇ ਪੱਖੇ ਨਾਲ ਫਾਹਾ ਲੈ ਲਿਆ ਕਰੇ। ਮੱਗਰ ਅਮਲੀ ਨਾਲ ਯਾਰ ਮੇਰੀ ਪੁਰਾਣੀ ਯਾਰੀ ਹੈ, ਤਿੰਨ ਚਾਰ ਸਾਲ ਅਸੀਂ ਇਕੱਠਿਆਂ ਨੇ ਕੰਮ ਕੀਤਾ।
ਠੀਕ ਹੈ। ਠੀਕ ਹੈ।
ਮੈਂ ਯਾਰ ਇਹ ਗੱਲ ਸੁਣ ਕੇ ਮੈਨੂੰ ਦੱਸਣ ਵਗ ਗਿਆ।
ਹਾਂ। ਠੀਕ ਹੈ।
ਇੰਨੀ ਗੱਲ ਸੀ ਬਸ।
ਤੂੰ ਟੈਨਸ਼ਨ ਨਾ ਲੈ ਸੱਤੇ, ਆਪਾਂ ਉਹਨਾਂ ਨੂੰ ਫੋਨ ਕਰਕੇ ਆਪਣੇ ਘਰੇ ਬੁਲਾ ਲੈਂਦੇ ਹਾਂ।
ਪਰ ਉਹ ਤਾਂ ਠੀਕ ਹੈ, ਜੈਲੇ ਕਾ ਜਵਾਕ ਜਾਂ ਤਾਂ ਆ ਜਾਊਗਾ, ਮੱਗਰ ਨੂੰ ਕਿੱਥੇ ਭਾਲਾਂਗੇ? ਨਾ ਤਾਂ ਉਹਦੇ ਕੋਲ ਫੋਨ ਨੰਬਰ ਹੈ, ਨਾ ਉਹ ਘਰੇ ਹੁੰਦਾ, ਬਾਕੀ ਤੈਨੂੰ ਉਹਦਾ ਪਤਾ ਹੀ ਹੈ।
ਚੱਲ ਕੋਈ ਨਾ ਸੱਤੇ, ਤੇਰਾ ਆਪਾਂ ਜਵਾਕ ਇਹਨੂੰ ਤਾਂ ਸੱਦ ਲਈਏ, ਬਾਅਦ ਚ ਮੱਗਰ ਨੂੰ ਵੀ ਲੱਭ ਲਾਂਗੇ।
ਚੱਲ ਠੀਕ ਆ ਮੈਂ ਭਰਾ, ਜਵਾਕ ਜੀ ਨੂੰ ਬੁਲਾ ਲਾ।
ਤਾਂ ਜੇ ਲੈ ਕੇ ਜਵਾਕ ਦਾ ਨੰਬਰ ਦੇ ਦੇ ਜਾਂ ਫਿਰ ਗੱਲ ਕਰਾ ਦੇ ਉਹਦੇ ਨਾਲ ਫੋਨ ਤੇ।
ਹੈਗਾ ਬਈ ਨੰਬਰ ਉਹਦਾ ਮੇਰੇ ਕੋਲੇ, ਮੈਂ ਲਾਉਣਾ ਨੰਬਰ। ਆ ਲੈ ਬਈ, ਬਾਗੀ ਰਿੰਗ ਕਰ ਲਾ ਗੱਲ।
ਆ ਕੀ ਦਾ ਆ ਗਿਆ?
ਉਹ ਚੱਲ ਮੈਂ ਚਾਹ ਦੇਖਦਾ ਯਾਰ, ਬਣ ਗਈ ਉਹ।
ਉਹ ਬਾਇਆ ਬਾਇਆ ਦੋ ਮਿੰਟ, ਫਿਰ ਆਹ ਕਿਹੜਾ ਆ ਗਿਆ ਨਵਾਂ ਨੰਬਰ ਦਾ? ਚੱਲ ਚੱਕ ਲੈਨੇ ਆ। ਹੈਲੋ।
ਜੇਲੇ ਕਾ ਜਵਾਕ ਜਾ ਬੋਲਦਾ?
ਹਾਂਜੀ, ਜੱਲੇ ਕੇ ਜਵਾਕ ਹੀ ਬੋਲਦਾ।
ਬਜੀ, ਮੈਂ ਗੇਜੀ ਮੈਂਬਰ ਬੋਲਦਾ ਸੀ।
ਹਾਂਜੀ ਮੈਂਬਰ ਸਾਹਿਬ, ਬੋਲੋ।
ਸੱਤਾ ਆਇਆ ਸੀਗਾ, ਤੇਰੇ ਤੇ ਮੱਗਰ ਦੀ ਕੋਈ ਗੱਲਬਾਤ ਹੋਈ ਹੋਣੀ।
ਹਾਂ, ਹੈਗਾ ਜੀ ਸਾਡਾ ਰੌਲਾ ਆ।
ਦੇਖ ਯਾਰ ਬਜੀ, ਇਹ ਗਰੀਬ ਬੰਦਾ ਗਾ, ਇਹਦੇ ਕੋਈ ਸੱਟ ਫੇਟ ਲੱਗ ਸਕਦੀ ਆ ਤੇ ਇਹਨੇ ਵੀ ਆਪਦੇ ਜਵਾਕ ਬੱਚੇ ਪਾਲਣੇ ਹਨਾ।
ਅੱਛਾ, ਠੀਕ ਆ।
ਜੀ ਤੂੰ ਕਿੱਥੇ ਆ? ਤੇ ਤੂੰ ਵੀ ਆ ਜਾ ਮੇਰੇ ਕੋਲੇ ਤੇ ਮੈਂ ਮੱਗਰ ਨੂੰ ਵੀ ਫੋਨ ਲਾ ਕੇ ਸੱਦ ਲੈਣਾ।
ਕੋਈ ਨਹੀਂ ਕੋਈ ਨਹੀਂ, ਤੁਸੀਂ ਐਂ ਕਰੋ ਫਿਰ, ਮੇਰੇ ਨਾਲ ਮੱਗਰ ਮੇਰੇ ਕੋਲ ਹੀ ਬੈਠਾ ਸੀ, ਮੱਗਰ ਦੀ ਮੋਟਰ ਤੇ ਬੈਠੇ ਆ।
ਅੱਛਾ, ਮੱਗਰ ਤੇਰੇ ਕੋਲ ਹੀ ਆ?
ਹਾਂ, ਤੁਸੀਂ ਇੱਥੇ ਹੀ ਆਇਓ ਦੋਨੇ।
ਚੱਲ ਠੀਕ ਆ ਬਾਜੀ, ਮੈਂ ਤੇ ਸੱਤਾ ਇੱਥੇ ਹੀ ਆ ਜਾਣਾ ਫਿਰ।
ਚਲੋ ਠੀਕ ਆ, ਅਸੀਂ ਬੈਠੇ ਹਾਂ, ਤੁਸੀਂ ਆ ਜਾਓ ਇੱਥੇ।
ਉਹ ਕਿਹਦਾ ਫੋਨ ਸੀ?
ਮੱਗਰ ਆਇਆ ਤਾਂ ਆਪਣੇ ਪਿੰਡ ਵਾਲੇ ਗੇਜੀ ਮੈਂਬਰ ਦਾ ਫੋਨ ਸੀ।
ਕੀ ਕਹਿੰਦਾ ਸੀਗਾ?
ਇਹ ਤੂੰ ਕਿਤੇ ਸੱਤੇ ਨੂੰ ਬਈ ਘੇਰਾ ਘੁਰਿਆ ਹੋਣਾ, ਕੁਰਦਾ ਕਰਦਾ ਹੋਵੇਗਾ।
ਛੱਤਾਂ ਦਾ ਕੱਲ ਬਚ ਗਿਆ ਮੈਥੋਂ।
ਅੱਛਾ।
ਮੈਂ ਕਹਿੰਦਾ ਚਾਰ ਪੱਟੀ ਜਾਂਦਾ ਸੀ, ਕੋਲ ਦੀ ਨਾ ਗਿਆ, ਖੜਿਆ ਨਹੀਂ।
ਐਡੀ ਗੱਲ ਹੋ ਗਈ?
ਉਹ ਜੇ ਖੜ ਜਾਂਦਾ ਨਾ ਸਮਾਰ ਕੇ ਮੈਂ ਦੱਸਦਾ ਪਤਾ ਵੀ ਲੋਕਾਂ ਦੀਆਂ ਗੱਲਾਂ ਕਿਵੇਂ ਬਣਾਈ ਦੀਆਂ ਨੇ।
ਇਹ ਸੱਤਾ ਨਾ ਵਗ ਗਿਆ ਮੈਂਬਰ ਕੋਲ।
ਅੱਛਾ।
ਵੀ ਐਂ ਕਰਕੇ ਵੀ ਮੱਗਰ ਵੀ ਮੈਨੂੰ ਘੇਰ ਕੇ ਕੁੱਟਦਾ ਸੀ।
ਅੱਛਾ।
ਤੇ ਹੁਣ ਇਹ ਆਇਆ ਸੀ ਮੈਨੂੰ ਮੈਂਬਰ ਦਾ ਫੋਨ ਗੇਜੀ ਦਾ।
ਅੱਛਾ, ਤਾਈਓ ਵੇਚੀ ਦਾ ਫੋਨ ਆਇਆ ਸੀ।
ਹਾਂ, ਇਹ ਮੈਨੂੰ ਪੁੱਛਦਾ ਜੀ ਬਾਈ ਯਾਰ ਬੱਚੀ ਤੂੰ ਕਿੱਥੇ ਹੈਗਾ?
ਅੱਛਾ, ਫੇਰ ਕੀ ਕਹਤਾ ਤੂੰ?
ਮੈਂ ਆਖਿਆ ਆਵਾਂਗੇ, ਮੈਂ ਤਾਂ ਮੈਂਬਰ ਨੂੰ ਕਹਦਾ ਤੂੰ ਉਰੇ ਆ ਸਾਡੇ ਕੋਲ ਮੋਟਰ ਤੇ, ਅਸੀਂ ਦੋਨੇ ਇੱਥੇ ਹੀ ਬੈਠੇ ਆਂਗੇ।
ਅੱਛਾ, ਉਰੇ ਆਉਂਦੇ ਆ?
ਹਾਂ, ਉਰੇ ਆਉਂਦੇ ਆ ਉਹ ਦੋਨੇ।
ਫਿਰ ਅੱਜ ਸੱਤੇ ਨੂੰ ਸਮਾਰ ਕੇ ਦਿੰਨੇ ਆ ਯਾਰ ਭਨੇਜੜੀ।
ਕ- ਕਾਹਨੂੰ ਅਮਲੀ ਆ, ਮੈਂਬਰ ਬੰਦਾ ਨਾਲ ਆਉਂਦੇ, ਕਾਹਨੂੰ ਕੁਛ ਕਹਿਣਾ ਅੱਜ।
ਉਹ ਯਾਰ ਵਿੱਚ ਹੀ ਮੈਂਬਰ ਦੇ ਲਾ ਦਾਂਗੇ ਦੋ ਚਾਰ, ਕਿਹੜਾ ਪਤਾ ਲੱਗਦਾ ਹੈ।
ਨਹੀਂ ਨਹੀਂ ਨਹੀਂ, ਕਾਹਨੂੰ ਅਮਲੀ ਆ, ਆਪਾਂ ਇਹਨੂੰ ਕਿਤੇ ਇਕੱਲੇ ਨੂੰ ਦੇਖਾਂਗੇ, ਬੰਦਾ ਤੈਨੂੰ ਬਣਾ ਕੇ ਛੱਡਾਂਗੇ।
ਓਏ ਮਾੜਾ ਜਿਹਾ ਪਤਾ ਲੱਗ ਜੂਗਾ ਵੀ ਉਹਨੂੰ ਕਿਵੇਂ ਗੱਲ ਬਣਾਈ ਨੇ ਕਿਸੇ ਦੀ।
ਇਹੀ ਤਾਂ ਆਪਾਂ ਕੱਢਾਂਗੇ ਤਾਂ ਕੰਡਾ ਦਾ ਜ਼ਰੂਰ, ਪਰ ਆ ਮੈਂਬਰ ਸਾਹਮਣੇ ਨਹੀਂ, ਇਕੱਲਾ ਲੱਗਿਆ ਨਾ ਉੱਤੇ ਕੱਢਾਂਗੇ ਕੰਡਾ ਉਹਦਾ ਆਪਾਂ।
ਚੱਲ ਫਿਰ ਮੈਂ ਚਾਹ ਦੇਖਦਾ, ਚਾਹ ਚੂਹ ਬਣ ਗਈ, ਉਹ ਪੀਨੇ ਆ ਫਿਰ ਆਪਾਂ।
ਚੱਲ ਤੂੰ ਚਾਹ ਦੇਖ ਲਾ।
ਚੱਲ।
ਮੈਂਬਰਾ, ਜਾਈਦਾ ਜਾਂਦੇ ਆ, ਹੁਣ ਮੇਰਾ ਧੌਲਾ ਕਰਾ ਦੀ ਉੱਥੇ।
ਕੋਈ ਨਾ ਸੱਤਾ, ਟੈਨਸ਼ਨ ਨਾ ਲੈ ਯਾਰ, ਮੈਂ ਤੇਰੇ ਨਾਲ ਆ।
ਰੋਕੀ ਮੈਂਬਰਾ, ਰੋਕੀ ਯਾਰ, ਉਹਨਾਂ ਦਾ ਫੋਨ ਆ ਗਿਆ ਯਾਰ। ਆ ਕਰੀ ਗੱਲ ਬਾਈ।
ਹੈਲੋ।
ਬਾਈ ਮੈਂਬਰ ਆ, ਤੁਸੀਂ ਮੱਗਰ ਦੀ ਮੋਟਰ ਤੇ ਨਾ ਆਇਓ, ਤਾਏ ਵਾਲੀ ਮੋਟਰ ਤੇ ਆ ਜਾਇਓ।
ਠੀਕ ਆ ਬਾਜੀ, ਕੋਈ ਨਹੀਂ, ਤਾਏ ਵਾਲੀ ਮੋਟਰ ਤੇ ਆ ਜਾਣੇ।
ਕੀ ਕਹਿੰਦੇ ਜੀ ਮੈਂਬਰ ਸਾਹਿਬ?
ਉਹ ਕਹਿੰਦੇ ਵੀ ਉਹ ਮੋਟਰ ਤੇ ਨਹੀਂ ਹੈਗੇ, ਉਹ ਤਾਂ ਉਹਦੇ ਤਾਏ ਵਾਲੀ ਮੋਟਰ ਤੇ ਜਾਣਾ ਪਊ।
ਅੱਛਾ, ਉੱਥੇ ਜਾਣਾ ਪਊਗਾ।
ਹਾਂ।
ਠੀਕ ਆ ਬਾਈ।